Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਵੱਖਰੇ ਕਿਸਮ ਦੀ ਖਬਰ, ਜਿਸ 'ਚ ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰੂੰਗਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਦੋਸਤੋ, ਕੁਝ ਦਿਨ ਪਹਿਲਾਂ ਮੈਨੂੰ ਇੱਕ ਟੈਲੀਫੋਨ ਕਾਲ ਆਉਂਦੀ ਆ Vigilance Bureau ਦੇ ਡੀਐਸਪੀ ਵਿਸ਼ਵਜੀਤ ਮਾਨ ਦੇ ਰੀਡਰ ਦੀ। ਉਹ ਕਹਿੰਦੇ ਆ ਜੀ, ਜਿਹੜੀ ਸ਼ਿਕਾਇਤ ਤੁਸੀਂ ਕੀਤੀ ਸੀ ਉਸ ਦੇ ਸੰਬੰਧ ਦੇ ਵਿੱਚ ਸੋਮਵਾਰ ਯਾਨੀ ਕਿ ਅੱਠ ਬਾਰਾਂ ਪੱਚੀ ਨੂੰ ਸਾਡੇ ਹੈੱਡਕੁਆਟਰ ਤੁਸੀਂ ਪੇਸ਼ ਹੋ ਕੇ ਆਪਣਾ ਬਿਆਨ ਦਰਜ ਕਰਾਓ। ਮੈਂ ਕਿਹਾ ਅੱਛਾ ਜੀ, ਤੇ ਮੈਂ ਕੁਛ ਹੈਰਾਨ ਜਿਹਾ ਵੀ ਹੋਇਆ। ਕਹਿੰਦੇ ਜੀ ਮੈਂ ਤੁਹਾਨੂੰ ਸੰਮਨ ਭੇਜ ਰਿਹਾ। ਲਓ ਆ ਸਕਰੀਨ ਤੇ ਵੇਖੋ, ਇਹ ਸੰਮਨ ਮੈਨੂੰ Vigilance Bureau ਤੋਂ ਪ੍ਰਾਪਤ ਹੋਇਆ WhatsApp ਤੇ। ਤੇ ਫਿਰ ਖੈਰ ਅੱਠ ਤਰੀਕ ਆ ਗਈ ਤੇ ਮੈਂ ਫੋਨ ਕੀਤਾ ਕਿ ਮੈਂ ਦਸ ਵਜੇ ਤਾਂ ਨਹੀਂ ਆ ਸਕਿਆ, ਮੈਂ ਸਾਢੇ ਬਾਰਾਂ ਦੇ ਕਰੀਬ ਪਹੁੰਚ ਰਿਹਾ। ਉਹ ਕਹਿੰਦੇ ਜੀ ਆ ਜਾਓ, ਤੇ ਮੈਂ ਚਲਿਆ ਗਿਆ। ਹੁਣ ਮੇਰਾ ਮਨਸ਼ਾ ਸੀ ਕਿ ਪਹਿਲਾਂ ਤਾਂ ਮੈਂ ਸ਼ਿਕਾਇਤ ਪੜ੍ਹਾਂ, ਕਿਹਦੇ ਬਾਬਤ ਹੈ ਇਹ। ਔਰ ਜਦੋਂ ਮੈਂ ਸ਼ਿਕਾਇਤ ਪੜ੍ਹੀ, ਉਹ ਸੀਗੀ against P C S officer Damanjit Singh. ਤੇ ਜਦੋਂ ਮੈਂ ਉੱਥੇ ਜਿਹੜਾ ਅਧਿਕਾਰੀ ਮੌਜੂਦ ਸੀ ਉਹਨੂੰ ਕਿਹਾ ਮੈਨੂੰ ਇਹ ਡਿਟੇਲ ਨਾਲ ਪੜ੍ਹ ਲੈਣ ਦਿਓ। ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਇਹ ਪੀਸੀਐਸ ਆਫੀਸਰ ਕਰਪਟ ਹੈ ਔਰ ਇਹਨੇ ਬਹੁਤ ਪੈਸਾ ਕਮਾਇਆ ਜਦੋਂ ਇਹ ਗਮਾਡਾ 'ਚ ਲੱਗਿਆ ਹੋਇਆ ਸੀ ਸੀ ਐਲ ਯੂ ਦੇਣ ਦੇ ਲਈ, ਤੇ ਫਿਰ ਇੱਧਰ ਹੋਮਲੈਂਡ ਜਿਹੜੇ ਫਲੈਟਸ ਨੇ, ਮਾਰਬਲਾ ਫਲੈਟਸ ਨੇ, ਆਦਿ ਆਦਿ ਬਹੁਤ ਕੁਝ ਲਿਖਿਆ ਸੀ। ਜਿਹੜੇ ਉਹਦਾ ਦੋ ਨੰਬਰ ਦਾ ਕੈਸ਼ ਹੈ ਉਹ ਆਪਣੇ ਇੱਕ ਖਾਸ ਰਿਸ਼ਤੇਦਾਰ ਦੇ ਕੋਲ ਰੱਖਦਾ, ਜਿਹੜਾ police ਵਿਭਾਗ ਚੋਂ ਆਈ ਜੀ ਦੇ ਰੈਂਕ ਤੋਂ ਰਿਟਾਇਰ ਹੋਇਆ। ਇਹ ਸਾਰਾ ਕੁਝ ਪੜ੍ਹ ਕੇ ਮੈਂ ਹੈਰਾਨ ਹੋਇਆ ਅਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਜੀ ਭਾਈ ਸਾਹਿਬ, ਇਹ ਤਾਂ ਮੇਰੇ ਦਸਤਖਤ ਹੀ ਹੈ ਨਹੀਂ ਔਰ ਮੈਂ ਇਹ ਕੋਈ ਸ਼ਿਕਾਇਤ ਇਹੋ ਜਿਹੀ ਕੀਤੀ ਹੀ ਨਹੀਂ। ਉਹ ਕਹਿੰਦੇ ਅੱਛਾ ਜੀ, ਕੀਤੀ ਨਹੀਂ, ਫਿਰ ਤੁਸੀਂ ਇਹਦਾ ਬਿਆਨ ਇਹੋ ਹੀ ਦਰਜ ਕਰਾ ਦਿਓ ਕਿ ਮੈਂ ਸ਼ਿਕਾਇਤ ਨਹੀਂ ਕੀਤੀ। ਮੈਂ ਕਿਹਾ ਬਿਲਕੁਲ, ਤੁਸੀਂ ਇਸ ਤਰ੍ਹਾਂ ਦਾ ਮੇਰਾ ਬਿਆਨ ਲਿਖੋ। ਹੁਣ ਜਿਹੜੇ ਅਧਿਕਾਰੀ ਬੈਠੇ ਸੀ, ਮੈਂ ਉਹਨਾਂ ਨਾਲ ਡਿਸਕਸ਼ਨ 'ਚ ਪੈ ਗਿਆ, ਗੱਲਬਾਤ 'ਚ ਪੈ ਗਿਆ ਬੜੇ ਦੋਸਤਾਨਾ ਤਰੀਕੇ ਨਾਲ। ਮੈਂ ਕਿਹਾ ਤੁਸੀਂ ਇਹ ਦੱਸੋ, ਇਹ ਸ਼ਿਕਾਇਤ ਦੇ ਨਾਲ ਸ਼ਿਕਾਇਤਕਰਤਾ ਦਾ ਆਧਾਰ ਕਾਰਡ ਹੀ ਨਹੀਂ ਲੱਗਿਆ, ਤੇ ਫਿਰ ਜਿਹੜੇ ਨਿਯਮ ਨੇ ਉਹ ਮੰਗਦੇ ਆ ਕਿ ਇੱਕ affidavit, ਹਲਫੀਆ ਬਿਆਨ ਸ਼ਿਕਾਇਤਕਰਤਾ ਦਾ ਨਾਲ ਲੱਗਿਆ ਹੋਣਾ ਚਾਹੀਦਾ, ਤੇ ਜਦੋਂ ਉਹਦੇ ਨਾਲ ਆਧਾਰ ਕਾਰਡ ਨਹੀਂ, ਉਹਦੇ ਨਾਲ affidavit ਹੈ ਨਹੀਂ, ਤੁਸੀਂ ਇਨਕੁਆਇਰੀ ਕਿਵੇਂ ਸ਼ੁਰੂ ਕਰਤੀ?
ਇਹ ਤਾਂ ਸ਼ੀਅਰ ਵੇਸਟੇਜ ਹੈ ਪਬਲਿਕ ਫੰਡਸ ਦੀ ਤੇ ਇਸ ਮਹਿਕਮੇ ਦੇ ਅਫਸਰਾਂ ਦੇ ਸਮੇਂ ਦੀ। ਮੈਂ ਉਹਨਾਂ ਨੂੰ ਇਹ ਕਿਹਾ, ਹਾਂ ਜੀ, ਇਹ ਗੱਲ ਤਾਂ ਤੁਹਾਡੀ ਠੀਕ ਆ, ਤੇ ਦੇਖੋ ਅਸੀਂ ਕਿੱਥੇ ਕਿੱਥੇ ਪਤਾ ਕਰਨ ਗਏ ਤੇ ਇਹ ਤਾਂ ਸਾਨੂੰ ਉੱਤੋਂ ਆਦੇਸ਼ ਆਇਆ ਸੀ, ਉੱਤੋਂ ਆਦੇਸ਼ ਆਇਆ ਸੀ ਕਿ ਜਾਂਚ ਕਰੋ। ਮੈਂ ਕਿਹਾ ਤੁਸੀਂ ਜੇ ਉੱਤੋਂ ਆਦੇਸ਼ ਆਇਆ ਸੀ, ਤੁਸੀਂ ਆਪਣੇ ਉੱਪਰ ਵਾਲਿਆਂ ਨੂੰ ਕਹਿਣਾ ਸੀ ਬਈ ਇਹਦੇ ਨਾਲ ਤਾਂ ਆਧਾਰ ਕਾਰਡ ਵੀ ਹੈ ਨਹੀਂ, affidavit ਵੀ ਹੈ ਨਹੀਂ, ਜੋ ਨਿਯਮ ਕਹਿੰਦੇ ਆ ਕਿ ਹੋਣਾ ਚਾਹੀਦਾ, ਤੇ ਫਿਰ ਜਾਂਚ ਕਿਉਂ ਕੀਤੀ ਜਾਏ? ਇਹਨੂੰ ਕਹਿੰਦੇ ਅੰਗਰੇਜ਼ੀ 'ਚ ਵਾਈਲਡ ਗੂਜ਼ ਚੇਸ। ਐਵੇਂ ਪਿੱਛੇ ਲੱਗ ਜਾਓ, ਲੱਗੇ ਪਿੱਛੇ, ਸਮਾਂ ਬਰਬਾਦ ਹੋਇਆ, ਲੱਭਿਆ ਉਹਨਾਂ ਨੂੰ ਕੁਛ ਨਹੀਂ। ਹੁਣ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ, ਮੇਰੇ ਮਨ 'ਚ ਸਵਾਲ ਆਉਂਦਾ, ਜਾਂਚ ਕਿਉਂ ਸ਼ੁਰੂ ਕੀਤੀ ਗਈ? ਹੋ ਸਕਦਾ ਜਦੋਂ ਇੱਧਰ ਉੱਧਰ ਇਹਨਾਂ ਨੇ ਘੁੰਮਣਾ ਸ਼ੁਰੂ ਕੀਤਾ ਵਿਜੀਲੈਂਸ ਵਾਲਿਆਂ ਨੇ, ਉਹਦੀ ਭਿਣਕ ਉਸ ਅਫਸਰ ਨੂੰ ਪਹੁੰਚ ਗਈ ਹੋਊ, ਉਹ ਘਬਰਾਇਆ ਹੋਊ, ਉਹਨੇ ਸਿਫਾਰਸ਼ ਲਾਈ ਹੋਊ, ਕੋਈ ਸੇਵਾ ਪਾਣੀ ਵੀ ਕੀਤਾ ਹੋ ਸਕਦਾ ਵੱਡੇ ਅਧਿਕਾਰੀਆਂ ਦਾ ਜਿਨ੍ਹਾਂ ਨੇ ਜਾਂਚ ਸ਼ੁਰੂ ਕਰਾਈ। ਖੈਰ, ਇਹ ਮੇਰੇ ਮਨ ਦਾ ਇੱਕ ਵਿਚਾਰ ਹੈ, ਹੋ ਸਕਦਾ ਇੱਦਾਂ ਨਾ ਹੋਵੇ, ਪਰ this is a simple question that came to my mind. ਜਦੋਂ ਨਿਯਮਾਂ ਦੇ ਅਨੁਸਾਰ ਸ਼ਿਕਾਇਤਕਰਤਾ ਦੀ ਆਇਡੈਂਟੀਟੀ ਹੀ ਪ੍ਰੂਵ ਨਹੀਂ ਹੋ ਰਹੀ, ਤੁਸੀਂ ਭਾਈ ਸਾਹਿਬ ਇਨਕੁਆਇਰੀ ਕਿੱਦਾਂ ਸ਼ੁਰੂ ਕਰਤੀ? ਅੱਗੇ ਤੁਹਾਨੂੰ ਦੱਸਦਾ ਇਹਦਾ ਆਫਟਰ ਇਫੈਕਟ ਕੀ ਹੋਇਆ। ਜਦੋਂ ਮੈਂ Vigilance Bureau ਦੇ ਦਫ਼ਤਰੋਂ ਨਿਕਲਿਆ ਬਾਹਰ ਤਾਂ ਮੈਂ ਕਿਹਾ ਦਮਨਜੀਤ ਨੂੰ ਇਨਫੋਰਮ ਕਰਾਂ। ਦਮਨਜੀਤ ਏਡੀਸੀ ਮੋਹਾਲੀ ਹੁੰਦਾ ਸੀ ਪਹਿਲਾਂ, ਖੈਰ ਇਹ ਗਮਾਡਾ 'ਚ ਵੀ ਰਿਹਾ। ਏਡੀਸੀ ਹੁੰਦੇ ਹੋਏ ਮੈਂ ਇਹਨੂੰ ਦੋ ਤਿੰਨ ਵਾਰ ਮਿਲਿਆ। ਕਿਸ ਸੰਬੰਧ 'ਚ? ਇੱਕ ਜ਼ੀਰਕਪੁਰ ਦੀ ਵਕੀਲ ਮੈਡਮ ਸੀ, ਉਹਨੇ ਮੈਨੂੰ ਕਿਹਾ ਕਿ ਮੇਰੀਆਂ ਇੰਨੀਆਂ ਸ਼ਿਕਾਇਤਾਂ ਗਈਆਂ ਤੇ ਦਮਨਜੀਤ ਏਡੀਸੀ ਦੱਬੀ ਬੈਠਾ। ਮੈਨੂੰ ਉਸ ਜਿਹੜੀ ਸਿੰਗਲ advocate ਸੀ ਜ਼ੀਰਕਪੁਰ ਦੀ, ਉਹਦੇ ਨਾਲ ਮੈਨੂੰ ਹਮਦਰਦੀ ਹੋਈ, ਕਿਉਂਕਿ ਉਹਦਾ ਕਲੇਸ਼ ਚੱਲ ਰਿਹਾ ਸੀ ਇੱਕ ਸਿਆਸੀ ਲੀਡਰ ਨਾਲ ਜੋ ਅਕਾਲੀ ਦਲ ਦਾ। ਮੈਂ ਕਿਹਾ ਜੀ ਬਿਲਕੁਲ ਇਹਦੇ ਨਾਲ ਧੱਕਾ ਹੋ ਰਿਹਾ ਹੈ ਲੇਡੀ ਨਾਲ, ਤੇ ਮੈਂ ਦਮਨਜੀਤ ਨੂੰ ਦੋ ਤਿੰਨ ਵਾਰੀ ਉਹਦੀਆਂ ਸ਼ਿਕਾਇਤਾਂ ਦੇ ਸੰਬੰਧ 'ਚ ਮਿਲਿਆ। ਜਦੋਂ ਕਿ ਮੈਨੂੰ ਦਮਨਜੀਤ ਨੇ ਕਿਹਾ ਕਿ ਸ਼ਿਕਾਇਤਾਂ ਦੇ ਵਿੱਚ ਜਾਨ ਨਹੀਂ, ਇਹ ਸ਼ਿਕਾਇਤਾਂ ਪ੍ਰੂਵ ਨਹੀਂ ਹੁੰਦੀਆਂ। ਖੈਰ ਮੈਂ ਗਿਆ ਜ਼ਰੂਰ, ਜਦੋਂ ਵੀ ਗਿਆ ਦਮਨਜੀਤ ਨੇ ਮੇਰੀ ਚੰਗੀ ਇੱਜ਼ਤ ਕੀਤੀ, ਚਾਹ ਪਾਣੀ ਪਿਆਇਆ, ਬਿਸਕਟ ਖਵਾਏ, ਤੇ ਸਾਡਾ ਜਿਹੜਾ ਇਕੁਏਸ਼ਨ ਸੀ ਉਹ ਠੀਕ ਠਾਕ ਸੀ। ਦਮਨਜੀਤ ਨੇ ਕੁਝ ਖਬਰਾਂ ਵੀ ਮੈਨੂੰ ਪ੍ਰਬੰਧਕੀ ਡਿਵੈਲਪਮੈਂਟਸ ਬਾਰੇ ਦਿੱਤੀਆਂ।
ਜਿਨ੍ਹਾਂ ਦਾ ਮੈਂ ਡਿਟੇਲ 'ਚ ਤਾਂ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਉਹ ਚੱਲ ਚੁੱਕੀਆਂ, ਛਪ ਚੁੱਕੀਆਂ। ਸੋ ਮੈਨੂੰ ਲੱਗਿਆ ਵੀ ਬੰਦਾ ਤਾਂ ਠੀਕ ਹੈ ਜਿਹੜਾ ਪ੍ਰਸ਼ਾਸਨ ਦੇ ਵਿੱਚ ਹੋ ਰਹੀਆਂ ਡਿਵੈਲਪਮੈਂਟਸ ਦੇ ਬਾਰੇ ਮੈਨੂੰ ਟੈਲੀਫੋਨ ਕਰਕੇ ਜਾਣਕਾਰੀ ਦੇ ਰਿਹਾ। ਸਭ ਤੋਂ ਪਹਿਲੀ ਕਾਲ ਮੈਨੂੰ ਦਮਨਜੀਤ ਸਿੰਘ ਦੀ ਆਈ ਸੀ। ਮੈਂ ਇਹ ਵਿਅਕਤੀ ਨੂੰ ਕਦੇ ਮਿਲਿਆ ਨਹੀਂ ਸੀ। ਇਹਨੇ ਮੇਰਾ ਚੈਨਲ ਵੇਖਿਆ, ਪਸੰਦ ਕੀਤਾ ਅਤੇ ਮੈਨੂੰ ਫੋਨ ਕਰਕੇ ਮੇਰੇ ਚੈਨਲ ਦੀ ਤਾਰੀਫ ਕੀਤੀ। ਮੈਨੂੰ ਖੁਸ਼ੀ ਹੋਈ ਔਰ ਮੈਨੂੰ ਕਿਹਾ ਕਦੇ ਵਕਤ ਕੱਢ ਕੇ ਮੇਰੇ ਦਫ਼ਤਰ ਆਇਓ। ਖੈਰ, ਇਹ ਤਾਂ ਰਹੀ ਗੱਲ ਦਮਨਜੀਤ ਦੀ। ਹੁਣ ਨਿਕਲ ਕੇ ਬਾਹਰ Vigilance Bureau ਦੇ ਦਫ਼ਤਰੋਂ ਮੈਂ ਇਹਨੂੰ ਮੈਸੇਜ ਪਾਇਆ ਦਮਨਜੀਤ ਪੀਸੀਐਸ ਆਫੀਸਰ ਨੂੰ ਕਿ ਵਿਸ਼ੇਸ਼ ਇਸ਼ੂ ਤੇ ਮੈਂ ਗੱਲ ਕਰਨੀ ਹੈ, ਮੈਨੂੰ ਕਾਲ ਕਰੋ। ਨਹੀਂ ਕੀਤਾ। ਫਿਰ ਮੈਂ ਫੋਨ ਕੀਤਾ, ਇਹਦਾ ਅੱਗੋਂ ਮੱਧਮ ਜਿਹੀ ਆਵਾਜ਼ 'ਚ ਇਹਨਾਂ ਨੇ ਕਿਹਾ ਜੀ ਮੈਂ ਇੱਕ ਕ੍ਰਮੇਸ਼ਨ ਤੇ ਹਾਂ, ਸੰਸਕਾਰ ਤੇ ਹਾਂ, ਮੈਂ ਠਹਿਰ ਕੇ ਕਾਲ ਕਰਨਾ। ਨਹੀਂ ਕੀਤਾ। ਸ਼ਾਮ ਨੂੰ ਮੈਂ ਫੇਰ ਮੈਸੇਜ ਪਾਇਆ, ਨਹੀਂ ਕੀਤਾ। ਮੈਂ ਸ਼ਾਮ ਨੂੰ ਫੇਰ ਕਾਲ ਕੀਤੀ, ਇਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਸੋ ਮੈਨੂੰ ਇੱਥੋਂ ਸ਼ੰਕਾ ਹੋਰ ਪੈਦਾ ਹੋ ਗਈ ਕਿ ਇਹਨਾਂ ਨੂੰ ਇਹ ਅਗਾਊਂ ਪਤਾ ਲੱਗ ਗਿਆ ਕਿ ਰਜਿੰਦਰ ਤੱਗੜ ਨੇ ਮੇਰੀ ਸ਼ਿਕਾਇਤ ਕੀਤੀ ਆ ਤੇ ਇਹਨਾਂ ਨੂੰ ਭੱਜ ਨੱਠ ਕਰਨੀ ਪਈ ਤੇ ਇਹਨਾਂ ਨੂੰ ਹੋ ਸਕਦਾ ਹੈ ਕੋਈ ਫਾਈਨੈਂਸ਼ੀਅਲ ਲਾਸ ਵੀ ਹੋਇਆ ਹੋਵੇ। ਤਾਂ ਮੈਂ ਜੀ ਫਿਰ ਸਾਰਾ ਬਿਆਨ ਆਪਣਾ ਉਹਨੂੰ ਲਿਖ ਕੇ ਪਾਤਾ ਇਸ ਪੀਸੀਐਸ ਅਫਸਰ ਨੂੰ। ਮੈਂ ਕਿਹਾ ਭਾਈ ਸਾਹਿਬ, ਮੈਂ ਕੋਈ ਸ਼ਿਕਾਇਤ ਨਹੀਂ ਕੀਤੀ, ਮੇਰੇ ਦਸਤਖਤ ਜਾਲੀ ਮਾਰੇ ਹੋਏ ਕਿਸੇ ਨੇ ਤੇ ਉਹਦੇ ਵਿੱਚ ਕੁਛ ਇਹੋ ਜਿਹੀਆਂ ਗੱਲਾਂ ਲਿਖੀਆਂ ਸੀ, ਪਰ ਇਹ ਸ਼ਿਕਾਇਤ ਮੈਂ ਨਹੀਂ ਕੀਤੀ। ਇਹ ਤੋਂ ਬਾਅਦ ਮੈਂ ਦਮਨਜੀਤ ਸਿੰਘ ਨਾਲ ਚੈਪਟਰ ਕਲੋਜ਼ ਕਰਤਾ। ਤੂੰ ਭਾਈ ਨਹੀਂ ਗੱਲ ਕਰਨੀ ਨਾ ਕਰ, ਤੂੰ ਮੇਰੇ ਨਾਲ ਨਾਰਾਜ਼ ਹੋ ਗਿਆ ਤੇ ਨਾਰਾਜ਼ ਹੋਇਆ ਰਹਿ, ਪਰ ਸ਼ਿਕਾਇਤ ਤਾਂ ਮੈਂ ਤੇਰੀ ਕੀਤੀ ਨਹੀਂ। ਦੇਖੋ ਦੋਸਤੋ, Vigilance Bureau ਕੋਈ ਦੁੱਧ ਧੋਤਾ ਮਹਿਕਮਾ ਨਹੀਂ, ਇਹ ਵੀ ਬਾਕੀ punjab ਸਰਕਾਰ ਦੇ ਮਹਿਕਮਿਆਂ ਵਾਂਗੂ ਹੀ ਕਈ ਕਿਸਮ ਨਾਲ ਦਾਗੀ ਹੈ। ਭਾਵੇਂ ਇਹਦੀ ਡਿਊਟੀ ਇਹ ਹੈ ਕਿ ਭ੍ਰਸ਼ਟਾਚਾਰ ਰੋਕਿਆ ਜਾਵੇ, ਪਰ ਸ਼ੰਕੇ ਖੜੇ ਇਸ ਮਹਿਕਮੇ ਦੀ ਕਾਰਵਾਈਆਂ ਤੇ ਵੀ ਹੁੰਦੇ ਆ। ਇਹ ਪਿਛਲੀ ਕਾਂਗਰਸ ਸਰਕਾਰ 'ਚ ਵੀ ਮਹਿਕਮਾ ਬਦਨਾਮ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਬਦਨਾਮ ਰਿਹਾ। ਤੁਹਾਨੂੰ ਮੋਟੇ-ਮੋਟੇ ਮੈਂ ਕੇਸ ਦੱਸ ਦੱਸ ਦਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਇਹਨਾਂ ਦੇ ਕੇਸ ਫੇਲ ਹੋਏ, ਜਿਵੇਂ ਸੁੰਦਰ ਸ਼ਾਮ ਅਰੋੜੇ ਵਾਲਾ ਪਰਚਾ ਹਾਈ ਕੋਰਟ ਤੋਂ ਰੱਦ ਹੋਇਆ, ਕੁਐਸ਼। ਭਾਰਤ ਭੂਸ਼ਣ ਆਸ਼ੂ ਸਾਬਕਾ ਦੋਨੋਂ ਮੰਤਰੀ ਨੇ, ਉਹਦਾ ਪਰਚਾ ਵੀ ਹਾਈ ਕੋਰਟ ਨੇ ਕੁਐਸ਼ ਕੀਤਾ, ਜਿਨ੍ਹਾਂ ਤੇ ਇਹਨੇ ਬਹੁਤ ਵੱਡੀ ਹਾਈਪ ਬਿਲਡ ਅਪ ਕੀਤੀ ਸੀ, ਅਸੀਂ ਬਹੁ ਕਰੋੜੀ ਸਕੈਂਡਲ ਫੜ ਲਿਆ, ਸਕੈਂਡਲ ਫੜ ਲਿਆ, ਇੰਨੇ ਸੌ ਕਰੋੜ ਦਾ, ਇੰਨੇ ਹਜ਼ਾਰ ਕਰੋੜ ਦਾ। ਨਿਕਲਿਆ ਕੀ? ਟੈਂ ਟੈਂ ਫਿਸ਼। ਤੇ ਜੇ ਇਹ ਤੋਂ ਪਿੱਛੇ ਨਜ਼ਰ ਮਾਰੀਏ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਵੀ ਵਾਹਵਾ ਇਹਦੀਆਂ ਕੰਟਰੋਵਰਸ਼ੀਅਲ ਪਰਚੇ ਦਰਜ ਕੀਤੇ ਔਰ ਲੋਕ ਬਰੀ ਹੋਏ। ਤੁਹਾਨੂੰ ਮੈਂ ਇੱਕ ਉਦਾਹਰਨ ਦੇ ਦਿੰਦਾ, ਜਿਹੜੀ ਸਟੋਰੀ, ਜਿਹੜੀ ਖਬਰ ਮੈਂ ਕੀਤੀ, ਇਸੇ ਵਿਭਾਗ ਦਾ Vigilance Bureau ਦਾ ਇੱਕ ਚੀਫ ਡਾਇਰੈਕਟਰ, ਉਹਨੇ ਇੱਕ ਆਪਣਾ ਸਸਤਾ ਪਲਾਟ ਲੁਧਿਆਣੇ ਦੇ ਇੱਕ ਪ੍ਰਾਈਮ ਲੋਕੈਲਿਟੀ ਦੇ ਵਿੱਚ ਤਬਾਦਲਾ ਕਰਾਇਆ, ਜਿਹੜਾ ਕਿ ਹੋ ਨਹੀਂ ਸੀ ਸਕਦਾ। ਨੱਬੇ ਲੱਖ ਦਾ ਪਲਾਟ ਦਿੱਤਾ ਤੇ ਗਿਆਰਾਂ ਬਾਰਾਂ ਕਰੋੜ ਦੀ ਪ੍ਰਾਪਰਟੀ ਆਪਣੇ ਨਾਂ ਕਰਾ ਲਈ। ਉਹ ਰਜਿਸਟਰੀ ਮੇਰੇ ਹੱਥ ਲੱਗੀ, ਮੈਨੂੰ ਕਿਸੇ ਦੋਸਤ ਮਿੱਤਰ ਨੇ ਭੇਜੀ ਤੇ ਮੈਂ ਉਹ ਜਦੋਂ ਉਸ ਵਕਤ ਦੇ ਚੀਫ ਡਾਇਰੈਕਟਰ Vigilance Bureau ਨਾਲ ਸੰਪਰਕ ਕੀਤਾ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਕਿ ਇਹਨਾਂ ਕੋਲ ਵੀ ਸ਼ਿਕਾਇਤ ਪੈਂਡਿੰਗ ਹੈ। ਪਹਿਲਾਂ ਤਾਂ ਹੈਰਾਨੀ ਨਾਲ ਪੁੱਛਦੇ, ਤੁਹਾਨੂੰ ਇਹ ਕਿੱਥੋਂ ਮਿਲ ਗਈ? ਮੈਂ ਕਿਹਾ ਜੀ ਇਹ ਤੁਸੀਂ ਛੱਡੋ ਜਿੱਥੋਂ ਮਿਲ ਗਈ, ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲ ਵੀ ਇਹ ਹੈਗੀ, ਤੁਸੀਂ ਹੁਣ ਤੱਕ ਕਾਰਵਾਈ ਕੀ ਕੀਤੀ? ਕੋਈ ਕਾਰਵਾਈ ਅੱਜ ਤੱਕ ਨਹੀਂ ਹੋਈ ਉਸ ਆਈਪੀਐਸ ਅਫਸਰ ਦੇ ਵਿਰੁੱਧ ਜਿਸ ਨੇ ਇਹ ਜ਼ਮੀਨ ਦਾ ਤਬਾਦਲਾ ਕਥਿਤ ਤੌਰ ਤੇ ਉਸ ਵਕਤ ਦੇ ਤਹਿਸੀਲਦਾਰ ਨੂੰ ਦਬਕਾ ਮਾਰ ਕੇ, ਕਿਡਨੈਪ ਕਰਕੇ, ਉਹਦਾ ਉਹਦੇ ਘਰ ਨੂੰ ਘੇਰਾ ਪਾ ਕੇ ਉਹ ਤੋਂ ਰਜਿਸਟਰੀ ਕਰਵਾਈ ਸੀ। ਫਿਰ ਉਹੀ ਆਈਪੀਐਸ ਅਫਸਰ ਭਾਰਤ ਛੱਡ ਕੇ ਕੁਝ ਦੇਰ ਲਈ ਗਾਇਬ ਹੋ ਗਿਆ ਸੀ ਔਰ ਚਰਚੇ ਸੀ ਮੀਡੀਆ ਦੇ ਵਿੱਚ ਕਿ ਉਹ ਆਪਣੀ ਸਾਰੀ ਜਾਇਦਾਦ punjab ਦੇ ਵਿੱਚ ਜਾਂ ਭਾਰਤ ਦੇ ਵਿੱਚ ਵੇਚ ਵਟ ਕੇ ਫਲਾਈ ਆਊਟ ਕਰ ਗਿਆ। ਫਿਰ ਇਹ ਵੀ ਚਰਚੇ ਛਿੜੇ ਕਿ ਆਮ ਆਦਮੀ ਪਾਰਟੀ ਦੇ ਇੱਕ ਕਰਤਾ ਧਰਤਾ ਦੇ ਨਾਲ ਉਹਦੀ ਸੈਟਲਮੈਂਟ ਹੋਈ। ਫਿਰ ਉਹ ਭਾਰਤ ਆਇਆ। ਅੱਜ ਕੱਲ ਪਤਾ ਨਹੀਂ ਉਹ ਭਾਰਤ 'ਚ ਹੈ ਕਿ ਵਿਦੇਸ਼ 'ਚ ਹੈ। ਇਹੋ ਜਿਹੇ ਤਾਂ ਚਰਚੇ Vigilance Bureau ਦੇ ਅਧਿਕਾਰੀਆਂ ਦੇ ਜਿਹੜੇ ਟੌਪ ਤੇ ਬੈਠੇ ਆ ਹੁੰਦੇ ਰਹੇ ਆ। ਉਦੋਂ ਬਾਅਦ ਦੇ ਚੀਫ ਡਾਇਰੈਕਟਰ ਬਾਰੇ ਵੀ ਚਰਚੇ ਖੂਬ ਹੋਏ ਤੇ ਜਦੋਂ ਤਬਾਦਲਾ ਉਹਨਾਂ ਦਾ ਕੱਢਿਆ ਕੀਤਾ ਗਿਆ, ਤਿੰਨ ਚਾਰ ਮਹੀਨੇ ਸਰਕਾਰ ਨੇ ਉਹਨਾਂ ਨੂੰ ਨਵੀਂ ਪੋਸਟਿੰਗ ਨਹੀਂ ਦਿੱਤੀ। ਮੈਂ ਨਾਮ ਨਾ ਲਵਾਂ ਤਾਂ ਚੰਗਾ, ਤੁਸੀਂ ਆਪ ਯਾਦ ਕਰ ਸਕਦੇ ਹੋ ਕਿਵੇਂ ਸੈਟਲਾਈਟ ਚੈਨਲਾਂ ਤੇ ਖਬਰਾਂ ਚੱਲੀਆਂ। Punjab ਸਰਕਾਰ ਦਾ ਭ੍ਰਸ਼ਟਾਚਾਰ ਵਿਰੁੱਧ ਵੱਡਾ ਐਕਸ਼ਨ, ਹਾਂਜੀ, ਫਲਾਣੇ ਫਲਾਣੇ ਦਾ ਤਬਾਦਲਾ, ਨਾਲ ਫੋਟੋ ਉਹਦੀ। ਸੋ ਇੰਨਾ ਜਲੂਸ ਜੇ ਚੀਫ ਡਾਇਰੈਕਟਰਾਂ ਦਾ ਨਿਕਲੇ Vigilance Bureau ਦਾ, ਜਿਹੜੇ ਕਿ ਪੁਰਾਣੇ ਨੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ Vigilance Bureau ਦੇ ਕੰਮਕਾਜ ਦੇ ਕੀ ਢੰਗ ਤਰੀਕੇ ਨੇ। ਇੱਕ ਜ਼ਿਕਰ ਹੋਰ ਕਰਦਾ, ਇੱਕ ਪੀਸੀਐਸ ਅਫਸਰ ਨੇ ਮੈਨੂੰ ਦੱਸਿਆ ਕਿ ਜੀ ਉਹਦੇ ਵਿਰੁੱਧ ਕੋਈ ਜਾਂਚ ਸ਼ੁਰੂ ਹੋਈ ਤੇ ਉਹਨੂੰ ਸੰਮਨ ਕੀਤਾ ਗਿਆ, ਉਹ ਹਾਜ਼ਰ ਹੋਇਆ। ਜਿਹੜਾ ਆਈਓ ਸੀ, ਆਈਓ ਨੇ ਉਹਨੂੰ ਕਿਹਾ ਘਰੇ ਬੁਲਾ ਕੇ ਕਿ ਜੇ ਤੂੰ ਬਚਣਾ ਢਾਈ ਕਰੋੜ ਰੁਪਈਆ ਦੇ ਦੇ। ਫਿਰ ਇਸ ਪੀਸੀਐਸ ਆਫੀਸਰ ਨੇ affidavit ਦੇ ਕੇ, ਯਾਨੀ ਕਿ ਹਲਫੀਆ ਬਿਆਨ ਦੇ ਕੇ ਉਸ ਵਕਤ ਦੇ ਚੀਫ ਡਾਇਰੈਕਟਰ ਨੂੰ ਸ਼ਿਕਾਇਤ ਕੀਤੀ ਕਿ ਜਿਹੜਾ ਮੇਰਾ ਆਈਓ ਆ, ਪੜਤਾਲੀ ਅਫਸਰ ਹੈ, ਇਹਨੂੰ ਬਦਲ ਦਿਓ ਇਸ ਇਨਕੁਆਇਰੀ ਤੋਂ। ਨਹੀਂ ਬਦਲਿਆ ਗਿਆ। ਤੁਸੀਂ ਕੀ ਕੀ ਐਕਸਪੈਕਟ ਕਰੋਗੇ? ਇੱਕ ਬੰਦਾ ਕਹਿੰਦਾ ਜੀ ਆਹ ਫਲਾਣਾ ਬੰਦਾ ਮੇਰੇ ਤੋਂ ਆਹ ਚੀਜ਼ ਮੰਗ ਰਿਹਾ, ਮੈਨੂੰ ਇਹਤੇ ਵਿਸ਼ਵਾਸ ਨਹੀਂ, ਇਹਨੇ ਜਾਂਚ ਠੀਕ ਨਹੀਂ ਕਰਨੀ, ਤੇ ਕਿਰਪਾ ਕਰਕੇ ਹੋਰ ਕੋਈ ਲਾ ਦਿਓ। ਕੋਈ ਹਰਜ਼ ਨਹੀਂ ਸੀ, ਦੂਜੇ ਤੀਜੇ ਚੌਥੇ ਤੋਂ ਕਰਾ ਲਓ। ਪਰ ਉਸ ਵਕਤ ਦੇ ਚੀਫ ਡਾਇਰੈਕਟਰ ਵਿਜੀਲੈਂਸ ਨੇ ਇਸ ਰਿਕੁਐਸਟ ਨੂੰ ਨਹੀਂ ਮੰਨਿਆ ਤੇ ਉਹ ਜਿਹੜੀ ਜਾਂਚ ਹੈ ਉਸੇ ਅਧਿਕਾਰੀ ਕੋਲ ਰੱਖੀ, ਜਿਵੇਂ ਕਿ ਮੈਨੂੰ ਇਸ ਪੀਸੀਐਸ ਅਫਸਰ ਨੇ ਕੁਝ ਦਿਨ ਪਹਿਲਾਂ ਦੱਸਿਆ। ਹੁਣ ਉਹ ਜਿਹੜਾ ਅਧਿਕਾਰੀ ਸੀ ਜਿਹੜਾ ਪੈਸੇ ਮੰਗਦਾ ਸੀ, ਉਹਨੂੰ ਕਿਉਂ ਨਹੀਂ ਬਦਲਿਆ ਗਿਆ, ਇਹ ਉਸ ਵਕਤ ਦੇ ਚੀਫ ਡਾਇਰੈਕਟਰ ਸਾਹਿਬ ਬਿਹਤਰ ਐਕਸਪਲੇਨ ਕਰ ਸਕਦੇ ਆ। ਇੱਕ ਵਾਰੀ ਮੈਂ ਅਤੇ ਕੁਝ ਸਮਾਜ ਸੇਵੀ ਜਥੇਬੰਦੀਆਂ ਚੀਫ ਡਾਇਰੈਕਟਰ Vigilance Bureau ਨੂੰ ਬਾਰਾਂ ਪੁਆਇੰਟ ਦਾ ਮੈਮੋਰੈਂਡਮ ਦੇ ਕੇ ਆਏ ਔਰ ਅੱਜ ਤੱਕ ਉਹਨਾਂ ਬਾਰਾਂ ਦੇ ਬਾਰਾਂ ਇਸ਼ੂਜ਼ ਤੇ Vigilance Bureau ਨੇ ਕੋਈ ਫੈਸਲਾ ਨਹੀਂ ਕੀਤਾ, ਕੋਈ ਜਾਂਚ ਨਹੀਂ ਕੀਤੀ। ਜਦੋਂ ਕਿ ਸਾਨੂੰ ਉਦੋਂ ਵਿਸ਼ਵਾਸ ਦਵਾਇਆ ਗਿਆ ਸੀ ਕਿ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਸਾਰੇ ਪੁਆਇੰਟਸ ਤੇ ਕਾਰਵਾਈ ਹੋ ਜਾਊ। ਸੋ ਇਹ ਹੈ ਢੰਗ ਤਰੀਕੇ ਕੰਮ ਕਰਨ ਦੇ Vigilance Bureau ਦੇ, ਜਿਹੜੀ ਕਿ punjab ਸਰਕਾਰ ਜਾਂ ਜਿਹੜਾ ਵੀ ਮੁੱਖ ਮੰਤਰੀ ਹੁੰਦਾ ਜਾਂ ਜਿਹੜਾ ਵੀ ਹੋਮ ਸੈਕਟਰੀ ਹੁੰਦਾ, ਚੀਫ ਸੈਕਟਰੀ ਹੁੰਦਾ, ਉਹਦੇ ਇਸ਼ਾਰਿਆਂ ਤੇ ਨੱਚਦੀ ਆ। ਭਾਵੇਂ ਇਹਦੇ ਵਿੱਚ ਵੀ ਆਈਪੀਐਸ ਤੇ ਪੀਪੀਐਸ ਅਫਸਰ ਨਿਯੁਕਤ ਹੋਏ ਹੁੰਦੇ ਆ, ਪਰ ਉਹ ਸਾਰੇ ਜਿਹੜੀ ਕੁਰਸੀ ਹੈ ਉਹਨੂੰ ਸਲਾਮ ਮਾਰ ਕੇ ਹੀ ਕੰਮ ਕਰਦੇ ਆ। ਕੁਝ ਕੰਮ ਕੁਰਸੀ ਨੂੰ ਸਲਾਮ ਮਾਰ ਕੇ ਉਹਦੇ ਕਹਿਣ ਤੇ, ਬਾਕੀ ਦੇ ਕੰਮ ਆਪਣੇ ਹਿੱਤਾਂ ਨੂੰ ਵਾਚ ਕੇ ਇਹ Vigilance Bureau ਕਰਦੀ ਆ। ਪਰ ਇੱਥੇ ਇਹ ਵੀ ਦੱਸਦਾ ਚੱਲਾਂ ਕਿ ਜਦੋਂ ਤੋਂ Vigilance Bureau ਦੇ ਨਵੇਂ ਚੀਫ ਡਾਇਰੈਕਟਰ ਪੀ ਕੇ ਸਿਨਹਾ ਆਏ ਹੈ, ਉਦੋਂ ਬਾਅਦ ਹਜੇ ਤੱਕ ਇਸ ਵਿਭਾਗ ਦੀ ਕੋਈ ਕੰਟਰੋਵਰਸ਼ੀਅਲ ਖਬਰ ਸਾਹਮਣੇ ਨਹੀਂ ਆਈ, ਘੱਟੋ ਘੱਟ ਮੇਰੇ ਸਾਹਮਣੇ ਨਹੀਂ ਆਈ। ਹੁਣ ਹੋ ਸਕਦਾ ਹੈ ਕਿ ਮਿਸਟਰ ਸਿਨਹਾ ਚੰਗਾ ਕੰਮ ਕਰ ਰਹੇ ਹੋਣ, ਤੇ ਜਦੋਂ ਉਹਨਾਂ ਦੀ ਖਬਰ ਜੇ ਕੋਈ ਆਈ ਤੇ ਫਿਰ ਉਹ ਵੀ ਤੁਹਾਨੂੰ ਦੇ ਦੇਵਾਂਗੇ, ਪਰ ਹਾਲ ਦੀ ਘੜੀ his tenure in the Vigilance Bureau is clean and non controversial. ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।